ਅਖੀਰਲੇ ਐਤਵਾਰ ਦੁਕਾਨ ਤੋਂ ਸਾਨੂੰ ਛੁੱਟੀ ਹੁੰਦੀ ਆ ਜੀ, ਸਾਰੀ ਮਾਰਕੀਟ ਬੰਦ ਹੁੰਦੀ ਹੈ ਤੇ ਇਸ ਕਰਕੇ ਅਸੀਂ ਪਲਾਨ ਕੀਤਾ ਕਿ ਸੁਲਤਾਨਪੁਰ ਸਾਹਿਬ ਮੱਥਾ ਟੇਕ ਕੇ ਆਉਣਾ। ਸਵੇਰੇ ਅਸੀਂ ਤੜਕੇ ਉੱਠ ਕੇ ਟਾਈਮ ਨਾਲ ਸਿਰ ਸੁਰ ਨਹਾ ਲਿਆ ਤੇ ਉਦੋਂ ਬਾਅਦ ਸਿਰ ਸੁੱਕ ਗਿਆ ਤੇ ਅਸੀਂ ਪੱਗ ਪੁੱਗ ਬੰਨ੍ਹ ਕੇ ਰੈਡੀ ਹੋ ਗਏ ਸੁਲਤਾਨਪੁਰ ਸਾਹਿਬ ਵਾਸਤੇ। ਤੇ ਆਹ ਇੱਕ ਜਲ ਵਾਸਤੇ ਅਸੀਂ ਬੋਤਲ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਈ। ਇਹਦੇ ਵਿੱਚ ਸੁਲਤਾਨਪੁਰ ਸਾਹਿਬ ਦੇ ਸਰੋਵਰ ਦਾ ਜਲ ਪਾ ਕੇ ਲੈ ਕੇ ਆਵਾਂਗੇ। ਪਹਿਲਾਂ ਵੀ ਇਸ ਬੋਤਲ ਦੇ ਵਿੱਚ ਜਲ ਹੀ ਹੁੰਦਾ ਸੀ। ਇਸ ਤੋਂ ਬਾਅਦ ਅਸੀਂ ਗੱਡੀ ਦੀ ਲੱਭਣ ਲੱਗ ਪਏ ਚਾਬੀ, ਕਿਉਂਕਿ ਚਾਬੀ ਸਾਡਾ ਕੋਈ ਇੱਕ ਟਿਕਾਣਾ ਨਹੀਂ ਹੈਗਾ, ਜਦੋਂ ਕਿਤੇ ਜਾਣਾ ਹੁੰਦਾ ਛੇਤੀ ਲੱਭਦੀ ਨਹੀਂ ਗੀ। ਸੋ ਕਾਫੀ ਟਾਈਮ ਬਾਅਦ ਆਖਿਰਕਾਰ ਸਾਨੂੰ ਚਾਬੀ ਲੱਭ ਗਈ। ਸੋ ਜਦੋਂ ਅਸੀਂ ਗੱਡੀ 'ਚ ਬਹਿਣ ਲੱਗੇ ਤਾਂ ਜਵਾਕ ਖੜ੍ਹੇ ਪੈ ਗਏ। ਫਤਿਹ ਹੁਣੀ ਕਹਿੰਦੇ, ਕੋਈ ਕਹਿੰਦਾ ਸਾਡੇ ਵਾਸਤੇ ਆਹ ਲੈ ਕੇ ਆਇਓ, ਕੋਈ ਕਹਿੰਦਾ ਮੇਰੇ ਵਾਸਤੇ ਆਹ ਲੈ ਕੇ ਆਇਓ। ਇਸ ਤੋਂ ਬਾਅਦ 'ਚ ਆਪਾਂ ਜੀ ਬਹਿ ਗਏ ਗੱਡੀ ਦੇ ਵਿੱਚ ਤੇ ਮਾਰੀ ਗੱਡੀ ਦੀ ਸੈਲਫ ਤੇ ਕੀਤਾ ਬਾਬੇ ਨੂੰ ਯਾਦ। ਲਓ ਜੀ, ਪਾ ਤੀ ਗੱਡੀ ਆਪਾਂ ਲਿੰਕ ਰੋਡ ਤੇ ਫਤਿਹਗੜ੍ਹ ਪੰਜਤੂਰ ਸ਼ਹਿਰ ਵੱਲ ਨੂੰ। ਆ ਗਿਆ ਜੀ ਫਤਿਹਗੜ੍ਹ ਪੰਜਤੂਰ ਤੇ ਆਪਾਂ ਗੱਡੀ ਮੋੜਤੀ ਪੈਟਰੋਲ ਪੰਪ ਵੱਲ ਨੂੰ, ਕਿਉਂਕਿ ਪੈਟਰੋਲ ਪੰਪ ਤੋਂ ਆਪਾਂ ਤੇਲ ਪਵਾਉਣਾ ਸੀ ਗੱਡੀ ਦੇ ਵਿੱਚ। ਲਓ ਜੀ, ਬਾਈ ਜੀ ਹੋਰਾਂ ਨੇ ਪਾਤਾ ਆਪਣੀ ਗੱਡੀ ਦੇ ਵਿੱਚ ਪੈਟਰੋਲ ਤੇ ਪੈਟਰੋਲ ਪਵਾਉਣ ਤੋਂ ਬਾਅਦ ਆਪਾਂ ਫੇਰ ਚੱਲ ਪਏ ਸੁਲਤਾਨਪੁਰ ਸਾਹਿਬ ਵੱਲ ਨੂੰ। ਤੇ ਰਸਤੇ ਦੇ ਵਿੱਚ ਆਹ ਪਿੰਡ ਮੁੰਡੀ ਛੁਰੀਮਾਰ ਆਉਂਦਾ ਜੀ। ਇੱਥੋਂ ਦੀ ਲੋਕੇਸ਼ਨ ਆਪਾਂ ਨੂੰ ਕਾਫੀ ਚੰਗੀ ਲੱਗੀ ਆ, ਕਿਉਂਕਿ ਇੱਥੋਂ ਦੀ ਲੋਕੇਸ਼ਨ ਪੁਰਾਣੀਆਂ ਫਿਲਮਾਂ ਵਾਂਗੂ, ਜਿਵੇਂ ਅੰਗਰੇਜ਼ ਫਿਲਮ ਦੇ ਵਿੱਚ ਪੁਰਾਣੀ ਲੋਕੇਸ਼ਨ ਸੀ, ਉੱਦਾਂ ਦੀ ਆ। ਦੇਖੋ ਤੁਸੀਂ ਵੀ, ਤੇ ਇੱਥੇ ਬਾਬਾ ਜੀ ਦੀ ਜਗ੍ਹਾ ਵੀ ਬਣੀ ਹੋਈ ਆ। ਲਓ ਜੀ, ਇਹ ਪਿੰਡ ਮੁੰਡੀ ਛੁਰੀਮਾਰ ਦੇ ਵਿੱਚ ਸਾਨੂੰ ਇੱਕ ਥੱਲਿਓਂ ਦੀ ਅੰਡਰ ਬ੍ਰਿਜ ਥਾਣੀ ਲੰਘਣਾ ਪੈਣਾ ਵਾ। ਉੱਪਰ ਦੀ ਰੇਲਵੇ ਵਾਲੀ ਜਿਹੜੀ ਆ ਟਰੈਕ ਆ, ਰੇਲਵੇ ਲਾਈਨ ਆ, ਤੇ ਥੱਲੇ ਜਿਹੜਾ ਡੂੰਘਾ ਜਿਹਾ ਆਹ ਇੱਕ ਸੁਰੰਗ ਜਿਹੀ ਟਾਈਪ ਬਣਿਆ ਹੋਇਆ, ਇਹਦੇ ਥੱਲਿਓਂ ਦੀ ਲੰਘ ਕੇ ਆਪਾਂ ਜਾਵਾਂਗੇ ਕੁੱਸੂ ਵਾਲੇ ਮੋੜ ਤੇ। ਲਓ ਜੀ, ਇਸ ਨੂੰ ਆਪਾਂ ਜਦੋਂ ਪਾਰ ਕੀਤਾ ਤੇ ਸਾਹਮਣੇ ਜਾਂਦਿਆਂ ਨੂੰ ਟ੍ਰੇਨ ਲੰਘਦੀ ਪਈ ਸੀ। ਸੋ ਇਸ ਕਰਕੇ ਗੱਡੀ ਸਾਨੂੰ ਰੋਕਣੀ ਪਈ, ਕਿਉਂਕਿ ਨੂਰ ਨਾਲ ਸੀ ਤੇ ਨੂਰ ਜਿੱਦ ਕਰਨ ਲੱਗ ਗਈ, ਕਹਿੰਦੀ ਕਿ ਆਪਾਂ ਟ੍ਰੇਨ ਦੇਖਣੀ ਆ। ਸੋ ਇਸ ਕਰਕੇ ਉਹਨੇ ਸਾਨੂੰ ਰੋਕ ਲਿਆ ਤੇ ਟ੍ਰੇਨ ਕਾਫੀ ਲੰਮੀ ਸੀਗੀ। ਇਹ ਵੈਸੇ ਪੈਸੇਂਜਰ ਗੱਡੀ ਨਹੀਂ ਮੈਨੂੰ ਲੱਗਦੀ, ਇਹ ਸੀਗੀ ਸਾਨੂੰ ਲੱਗੀ ਜਿਵੇਂ ਕੋਈ ਮਾਲ ਗੱਡੀ ਹੁੰਦੀ ਹੈ, ਕੋਈ ਮਾਲ ਮੂਲ ਲੋਡ ਇਹਦੇ ਤੇ ਕੀਤਾ ਜਾਂਦਾ। ਤੇ ਕਾਫੀ ਲੰਮੀ ਟ੍ਰੇਨ ਸੀਗੀ, ਦੇਖੋ ਤੁਸੀਂ ਵੀ, ਬਹੁਤ ਲੰਮੀ ਟ੍ਰੇਨ ਆ। ਟ੍ਰੇਨ ਦੇਖ ਕੇ ਅਸੀਂ ਇੱਕ ਵਾਰੀ ਫੇਰ ਗੱਡੀ ਦੀ ਸੈਲਫ ਮਾਰੀ ਤੇ ਤੁਰ ਪਏ ਕੁੱਸੂ ਵਾਲੇ ਮੋੜ ਵੱਲ ਨੂੰ। ਤੇ ਫੇਰ ਅਸੀਂ ਮਾਰ ਕੇ ਸੈਲਫ ਉਹ ਸਾਹਮਣੇ ਕੁੱਸੂ ਵਾਲੇ ਮੋੜ ਵੱਲ ਨੂੰ ਤੁਰ ਪਏ ਜੀ। ਇੱਧਰ ਦੀ ਅਸੀਂ ਤਾਂ ਆਉਣੇ ਕਿਉਂਕਿ ਸਾਨੂੰ ਸ਼ਾਰਟਕਟ ਪੈਂਦਾ ਮੁੰਡੀ ਛੁਰੀਮਾਰ ਤੇ ਮੁੰਡੀ ਛੁਰੀਮਾਰ ਤੋਂ ਕੁੱਸੂ ਵਾਲਾ। ਆ ਗਿਆ ਜੀ ਕੁੱਸੂ ਵਾਲਾ ਮੋੜ ਤੇ ਇਹ ਕੁੱਸੂ ਵਾਲੇ ਮੋੜ ਦੀ ਮਾਰਕੀਟ ਆ, ਜਿਹੜੀ ਕਿ ਉੱਚੀਆਂ ਸਾਰੀਆਂ ਦੁਕਾਨਾਂ ਜਿਹੀਆਂ ਬਣੀਆਂ ਹੋਈਆਂ ਨੇ। ਇੱਥੋਂ ਅਸੀਂ ਪੈ ਜਾਵਾਂਗੇ ਮੇਨ ਰੋਡ ਹਾਈਵੇ ਦੇ ਉੱਪਰ। ਲਓ ਜੀ, ਆਪਾਂ ਹਾਈਵੇ ਰੋਡ ਦੇ ਉੱਪਰ ਪਏ ਹੋਏ ਹਾਂ ਤੇ ਆ ਗਿਆ ਜੀ ਗਿੱਦੜ ਪਿੰਡੀ ਵਾਲਾ ਟੋਲ ਪਲਾਜ਼ਾ, ਬਰਫਾਨੀ ਡਿਵੈਲਪਰਸ ਵੱਲੋਂ ਬਣਾਇਆ ਗਿਆ। ਵੈਸੇ ਫਿਲਹਾਲ ਅੱਜ ਕੱਲ੍ਹ ਇਹ ਟੋਲ ਪਲਾਜ਼ਾ ਬੰਦ ਆ। ਆਹ ਜਿਹੜੇ ਕਮਰੇ ਜਿਹੇ ਬਣੇ ਹੋਏ ਆ ਇੱਥੇ ਨਿੱਕੇ ਨਿੱਕੇ, ਇਹਨਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਬੈਠਾ ਤੇ ਨਾ ਹੀ ਕੋਈ ਟੋਲ ਪਲਾਜ਼ਾ ਆਉਣ ਜਾਣ ਦਾ ਰੋਡ ਟੈਕਸ ਆਪਾਂ ਨੂੰ ਦੇਣਾ ਪੈਂਦਾ। ਤੇ ਟੋਲ ਪਲਾਜ਼ੇ ਤੋਂ ਅਗਲੇ ਬੰਨੇ ਜਿਹੜੀ ਇੱਥੇ ਇੱਕ ਚੌਂਕੀ ਬਣੀ ਹੁੰਦੀ ਸੀ, ਪੁਲਿਸ ਵੱਲੋਂ ਬਣਾਈ ਸੀ, ਇਹ ਮੇਰੇ ਖਿਆਲ ਟੈਂਪਰੇਰੀ ਤੌਰ ਤੇ ਬਣਾਈ ਹੋਈ ਸੀ। ਇੱਧਰ ਹਜੇ ਵੀ ਕਬਾੜਖਾਨਾ ਜਿਹੜਾ ਮਸ਼ੀਨਰਵਾਦ ਬਹੁਤ ਖੜ੍ਹਾ, ਪਰ ਇੱਥੇ ਚੌਂਕੀ ਵੀ ਹੈ ਜਿਹੜੀ ਅੱਜ ਕੱਲ੍ਹ ਬੰਦ ਹੋ ਚੁੱਕੀ ਹੈ। ਇਸ ਤੋਂ ਅੱਗੇ ਆ ਜਾਂਦਾ ਜੀ ਸਤਲੁਜ ਵਾਲਾ ਪੁਲ, ਗਿੱਦੜ ਪਿੰਡੀ ਵਾਲਾ ਪੁਲ ਵੀ ਇਹਨੂੰ ਕਹਿ ਦਿੰਦੇ ਆ। ਤੇ ਇਹ ਸਤਲੁਜ ਦਰਿਆ ਦੇ ਉੱਪਰ ਇਹ ਕਾਫੀ ਸ਼ਾਨਦਾਰ ਬ੍ਰਿਜ ਬਣਿਆ ਹੋਇਆ। ਤੇ ਇਹ ਪੁਲ ਪਾਰ ਕਰਕੇ ਅੱਗੇ ਜਿਹੜੇ ਹੋਰ ਪਿੰਡ ਆਉਂਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਫਿਲਹਾਲ ਦੇਖੋ ਇੱਧਰਲੇ ਬੰਨੇ, ਉਹ ਜਿਹੜਾ ਤੁਸੀਂ ਦੇਖਦੇ ਹੋ, ਉਹ ਰੇਲ ਗੱਡੀ ਦਾ ਪੁਲ ਆ, ਉਹਦੇ ਉੱਪਰ ਰੇਲ ਗੱਡੀ ਦੀ ਲਾਈਨ ਬਣੀ ਹੋਈ ਆ ਤੇ ਇੱਧਰ ਦੀ ਗੱਡੀਆਂ ਦੂਜੀਆਂ ਜਾਂਦੀਆਂ ਨੇ।
ਅੱਗੇ ਸੜਕ ਦੇ ਇੱਕ ਸਾਈਡ ਤੇ ਕੋਈ ਪਟਾਈ ਹੁੰਦੀ ਪਈ ਸੀ, ਕੋਈ ਕੰਮ ਕੁਮ ਚੱਲ ਰਿਹਾ ਮੈਨੂੰ ਲੱਗਦਾ, ਤੇ ਰਸਤੇ ਦੇ ਵਿੱਚ ਸਾਨੂੰ ਪਰਾਲੀ ਦੇ ਨਾਲ ਭਰੀਆਂ ਟਰਾਲੀਆਂ ਜਿਹੜੀਆਂ ਉਹ ਕਾਫੀ ਜ਼ਿਆਦਾ ਵੇਖਣ ਨੂੰ ਮਿਲੀਆਂ, ਸ਼ਾਇਦ ਕਿਤੇ ਜਾ ਰਹੇ ਸੀ ਪਰਾਲੀ ਪਰੂਲੀ ਲੈ ਕੇ, ਤੇ ਸੜਕ ਦੇ ਇੱਕ ਸਾਈਡ ਤੇ ਕੰਮ ਚੱਲ ਰਿਹਾ ਸੀ। ਕਰਦੇ ਕਰਾਉਂਦੇ ਅਸੀਂ ਆ ਗਏ ਜੀ ਗਿੱਦੜਪਿੰਡੀ ਵਾਲੇ ਅੱਡੇ ਤੇ। ਤੇ ਗਿੱਦੜਪਿੰਡੀ ਵਾਲੇ ਅੱਡੇ ਦੇ ਉੱਪਰ ਆਹ ਦੇਖੋ ਜੀ, ਇੱਕ ਬੱਸ ਖੜ੍ਹੀ ਆ, ਪਤਾ ਨਹੀਂ ਸਵਾਰੀਆਂ ਚੱਕ ਰਹੀ ਆ, ਪਤਾ ਨਹੀਂ ਸਵਾਰੀਆਂ ਨੂੰ ਉਤਾਰ ਰਹੀ ਆ। ਤੇ ਇਹ ਗਿੱਦੜਪਿੰਡੀ ਵਾਲਾ ਜਿਹੜਾ ਅੱਡਾ ਆਪਾਂ ਟੱਪ ਕੇ ਅੱਗੇ ਜਿਹੜਾ ਆ ਗਏ ਜੀ। ਇੱਥੋਂ ਪਹਿਲਾਂ ਅਸੀਂ ਸ਼ਾਰਟਕਟ ਵੀ ਚੱਲ ਜਾਂਦੇ ਸੀ, ਜਦੋਂ ਕਿਤੇ ਮੋਟਰਸਾਈਕਲ ਤੇ ਆਉਂਦੇ ਤਾਂ ਇੱਥੋਂ ਜੱਬੋਵਾਲ ਥਾਣੀ ਬਾਬੇ ਕੇ ਸਕੂਲ ਦੇ ਕੋਲੋਂ ਆਪਾਂ ਥੱਲੇ ਨੂੰ ਲੈ ਕੇ ਸ਼ਾਰਟਕਟ ਜਾਂਦੇ ਹਾਂ, ਪਰ ਅੱਜ ਫਿਲਹਾਲ ਆਪਾਂ ਜਾਵਾਂਗੇ ਹਾਈਵੇ ਦੇ ਮੇਨ ਰੋਡ ਦੇ ਉੱਪਰ। ਤੇ ਰਸਤੇ ਦੇ ਵਿੱਚ ਆਹ ਇੱਕ ਇਮਾਰਤ ਜਿਹੜੀ ਆ, ਕਾਫੀ ਪੁਰਾਤਨ ਜਿਹੀ ਇਮਾਰਤ ਆ, ਕੋਈ ਸਰਕਾਰੀ ਮਹਿਕਮੇ ਦਾ ਇਹ ਲੱਗਦਾ ਦਫ਼ਤਰ ਜਾਂ ਕੁਛ ਵੀ ਆ, ਪਰ ਇਹਦੇ ਬਾਰੇ ਸਾਨੂੰ ਪਤਾ ਨਹੀਂ। ਘੱਟੋ ਘੱਟ ਇੱਧਰ ਦੀ ਹਜ਼ਾਰਾਂ ਵਾਰੀ ਲੰਘੇ ਆ, ਪਰ ਇਹਦੇ ਬਾਰੇ ਸਾਨੂੰ ਗਿਆਨ ਨਹੀਂ ਹੈਗਾ। ਜੇ ਕਿਸੇ ਵੀਰ ਜਾਂ ਭੈਣ ਨੂੰ ਇਸ ਬਾਰੇ ਪਤਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕਾਹਦੀ ਇਮਾਰਤ ਜਿਹੜੀ ਹੈ, ਕੋਈ ਪਤਾ ਨਹੀਂ ਕਿਸੇ ਰੇਲਵੇ ਮਹਿਕਮੇ ਦਾ ਇਹ ਜਿਹੜੀ ਆ ਬਣੀ ਹੋਈ ਆ, ਕਾਫੀ ਲੰਮੀ ਆ। ਜ਼ਰੂਰ ਦੱਸਿਓ ਕਿ ਇਹ ਕੀ ਬਣਿਆ ਹੋਇਆ। ਇਹ ਪਾਰ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਲੋਹੀਆਂ, ਤੇ ਲੋਹੀਆਂ ਵੀ ਕੰਮ ਚੱਲੀ ਜਾਂਦਾ ਸੀ ਸਾਈਡ ਤੇ, ਇੱਕ ਬੰਨੇ ਸੜਕ ਦੇ ਉੱਤੇ ਖੁਦਾਈ ਹੁੰਦੀ ਪਈ ਸੀ, ਪਟਾਈ ਹੁੰਦੀ ਸੀ। ਉਹ ਸਾਹਮਣੇ ਜਿਹੜਾ ਸਿੱਧਾ ਜੀਟੀ ਰੋਡ ਜਾਂਦਾ, ਉਧਰ ਨੂੰ ਆਪਾਂ ਨਹੀਂ ਮੁੜਾਂਗੇ, ਆਪਾਂ ਮੁੜਾਂਗੇ ਐਸ ਸੜਕ ਨੂੰ। ਇਹ ਜਿਹੜੀ ਸੜਕ ਆਪਾਂ ਹੁਣ ਜਿਹੜੀ ਸਿੱਧੀ ਸੁਲਤਾਨਪੁਰ ਸਾਹਿਬ ਵਾਲੇ ਰਸਤੇ ਨੂੰ ਪੈ ਗਏ ਆ ਜੀ, ਤੇ ਇਹਦੂੰ ਗਾਂਹ ਆਪਾਂ ਪਹੁੰਚ ਜਾਣਾ ਸੁਲਤਾਨਪੁਰ ਲੋਧੀ। ਲਓ ਜੀ, ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਆਹ ਸੁਲਤਾਨਪੁਰ ਸਾਹਿਬ ਜਿਹੜਾ ਮੇਨ ਗੇਟ ਐਂਟਰ ਬਣਿਆ ਹੋਇਆ ਭਾਈਆ ਜੈ ਰਾਮ ਜੀ ਦੀ ਯਾਦ ਦੇ ਵਿੱਚ। ਇਹ ਗੇਟ ਵੀ ਆਪਾਂ ਕਰ ਲਿਆ ਪਾਰ ਤੇ ਆਪਾਂ ਹੁਣ ਅੱਗੇ ਸੁਲਤਾਨਪੁਰ ਸ਼ਹਿਰ ਦੇ ਵਿੱਚ ਐਂਟਰ ਕਰਨ ਲੱਗੇ ਹਾਂ ਜੀ। ਤਕਰੀਬਨ ਸਾਰੇ ਰੋਡ ਦੇ ਉੱਪਰ ਹੀ ਕੰਮ ਚੱਲਦਾ ਪਿਆ ਸੁਲਤਾਨਪੁਰ ਸ਼ਹਿਰ ਦੇ ਵਿੱਚ ਵੀ, ਇੱਕ ਪਾਸੇ ਪੱਟੇ ਜਾਂਦੇ ਆ ਸੜਕ ਨੂੰ। ਤੇ ਹੁਣ ਜਿੱਧਰੋਂ ਰੋਡਵੇਜ਼ ਦੀ ਬੱਸ ਆਈ, ਆਪਾਂ ਇਸ ਸਾਈਡ ਨੂੰ ਗੱਡੀ ਮੋੜ ਦੇਣੀ ਆ, ਕਿਉਂਕਿ ਇਹ ਜਿਹੜਾ ਰਸਤਾ ਸਿੱਧਾ ਜਾਂਦਾ ਹੈ ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਵੱਲ ਨੂੰ ਜਾਂਦਾ ਹੈ। ਸੜਕ ਦੇ ਸਾਈਡ ਦੇ ਉੱਪਰ ਮੈਨੂੰ ਲੱਗਦਾ ਕੋਈ ਸੀਵਰੇਜ ਵਗੈਰਾ ਪੈ ਰਿਹਾ, ਇਸ ਕਰਕੇ ਕੰਮ ਚੱਲਦਾ ਪਿਆ। ਤੋ ਕਾਫੀ ਹੌਲੀ ਹੌਲੀ ਗੱਡੀ ਸਾਨੂੰ ਲਿਜਾਣੀ ਪਈ ਤੇ ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਜੀ ਬੇਰ ਸਾਹਿਬ ਦੇ ਨਜ਼ਦੀਕ। ਤੇ ਆਹ ਜਿਹੜਾ ਗੁਰਦੁਆਰਾ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਬੇਬੇ ਨਾਨਕੀ ਜੀ ਦਾ ਬਣਿਆ ਹੋਇਆ। ਤੇ ਇਸ ਤੋਂ ਅੱਗੇ ਜਿਹੜਾ ਸੁਲਤਾਨਪੁਰ ਦਾ ਇੱਥੇ ਇੱਕ ਚੁਰਸਤਾ ਆਉਂਦਾ ਮੇਨ, ਤੇ ਇਹ ਚੁਰਸਤੇ ਤੋਂ ਆਪਾਂ ਸਿੱਧਾ ਹੀ ਜਾਣਾ ਬਿਲਕੁਲ, ਕਿਉਂਕਿ ਅੱਜ ਆਪਾਂ ਸਿੱਧਾ ਸ਼੍ਰੀ ਬੇਰ ਸਾਹਿਬ ਹੀ ਜਾਣਾ ਗੁਰਦੁਆਰਾ ਸਾਹਿਬ। ਤੇ ਇੱਧਰਲੀ ਸਾਈਡ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਵੀ ਆਉਂਦਾ, ਪਰ ਆਪਾਂ ਅੱਜ ਇਹਨਾਂ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਸਿੱਧਾ ਜਾਵਾਂਗੇ ਆਪਾਂ ਬੇਰ ਸਾਹਿਬ। ਉਹ ਸਾਹਮਣੇ ਆ ਗਿਆ ਜੀ ਬਿਲਡਿੰਗ ਗੁਰਦੁਆਰਾ ਬੇਰ ਸਾਹਿਬ ਦੀ, ਤੇ ਇੱਥੇ ਆਪਾਂ ਕਰਾਂਗੇ ਗੱਡੀ ਪਾਰਕ। ਤੇ ਅੱਜ ਅਖੀਰਲਾ ਐਤਵਾਰ ਕਰਕੇ ਕਾਫੀ ਭੀੜ ਹੋ ਜਾਂਦੀ ਅਕਸਰ, ਤੇ ਸ਼ਾਇਦ ਲੱਗਦਾ ਕਿ ਇੱਥੇ ਆਪਾਂ ਨੂੰ ਗੱਡੀ ਲਾਉਣ ਨੂੰ ਜਗ੍ਹਾ ਅੱਜ ਜਿਹੜੀ ਆ ਉਹ ਨਹੀਂ ਮਿਲੂਗੀ। ਸੇਵਾਦਾਰ ਹੱਥ ਮਾਰੀ ਜਾਂਦੇ ਆ ਕਿ ਜਿਹੜੀ ਦੂਜੇ ਬੰਨੇ ਪਾਰਕ ਬਣੀ ਹੋਈ ਆ, ਉਧਰਲੇ ਬੰਨੇ ਗੱਡੀ ਪਾਰਕ ਕਰੋ। ਤਾਂ ਸੋ ਅਸੀਂ ਆ ਗਏ ਹਾਂ ਜੀ ਕਾਰ ਪਾਰਕਿੰਗ ਦੇ ਵਿੱਚ, ਤੇ ਇੱਥੇ ਇੱਕ ਕੋਈ ਖਾਲੀ ਜਿਹੀ ਜਗ੍ਹਾ ਦੇਖ ਕੇ ਆਪਾਂ ਗੱਡੀ ਪਾਰਕ ਕਰਾਂਗੇ। ਇੱਥੇ ਸਾਨੂੰ ਇੱਕ ਖਾਲੀ ਜਗ੍ਹਾ ਮਿਲ ਗਈ ਜਿੱਥੇ ਆਪਾਂ ਗੱਡੀ ਕੀਤੀ ਪਾਰਕ ਜੀ। ਦੋਨਾਂ ਸਾਈਡ ਸਵਿਫਟਾਂ ਖੜ੍ਹੀਆਂ ਸੀ, ਇੱਕ ਸਾਈਡ ਤੇ ਕਾਲੇ ਰੰਗ ਦੀ, ਇੱਕ ਸਾਈਡ ਤੇ ਚਿੱਟੇ ਰੰਗ ਦੀ, ਤੇ ਵਿਚਾਲੇ ਬੰਨੇ ਆਪਾਂ ਲਾ ਦਿੱਤੀ ਆਪਦੀ ਗੱਡੀ। ਤੇ ਇੱਥੇ ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਚਲੇ ਗਏ ਜੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਵੱਲ ਨੂੰ ਮੱਥਾ ਟੇਕਣ ਵਾਸਤੇ ਚੱਲ ਪਏ। ਤੇ ਆਹ ਮੇਨ ਗੇਟ ਜਿਹੜਾ ਆ ਗਿਆ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ। ਇੱਥੋਂ ਅਸੀਂ ਆਪਣੇ ਪੈਰ ਜਿਹੜੇ ਧੋ ਕੇ ਆ ਤੇ ਗੁਰਦੁਆਰਾ ਸਾਹਿਬ ਦੇ ਅੰਡਰ ਐਂਟਰ ਕੀਤਾ। ਤੇ ਇੱਥੇ ਅਸੀਂ ਪੰਜ ਇਸ਼ਨਾਨਾ ਕੀਤਾ, ਕਿਉਂਕਿ ਕੇਸੀ ਇਸ਼ਨਾਨ ਅਸੀਂ ਸਵੇਰੇ ਘਰੋਂ ਤੜਕੇ ਕਰ ਲਿਆ ਸੀ। ਇੱਥੇ ਹੁਣ ਆਪਾਂ ਪੰਜ ਇਸ਼ਨਾਨਾ ਹੀ ਕਰਾਂਗੇ। ਤੇ ਮੱਛੀਆਂ ਵੀ ਸਰੋਵਰ ਦੇ ਵਿੱਚ ਕਾਫੀ ਨੇ। ਤੇ ਸੋ ਸਰੋਵਰ ਦੇ ਉੱਪਰ ਜਾ ਕੇ ਅਸੀਂ ਪਹਿਲਾਂ ਨੂਰ ਨੂੰ ਪੰਜ ਇਸ਼ਨਾਨਾ ਕਰਾਈਆਂ ਤੇ ਉਸ ਤੋਂ ਬਾਅਦ ਆਪਾਂ ਪੰਜ ਇਸ਼ਨਾਨਾ ਕਰਕੇ ਤੇ ਸਰੋਵਰ ਦਾ ਪਵਿੱਤਰ ਜਲ ਛਕਿਆ।
ਤੇ ਇਸ ਤੋਂ ਬਾਅਦ ਅਸੀਂ ਆ ਗਏ ਜੀ ਸਿੱਧਾ ਕੜਾਹ ਪ੍ਰਸ਼ਾਦ ਵਾਲੀ ਜਗ੍ਹਾ ਤੇ, ਜਿੱਥੋਂ ਦੇਗ ਕਰਾਉਣ ਵਾਸਤੇ ਕੜਾਹ ਪ੍ਰਸ਼ਾਦ ਮਿਲਦਾ ਹੈ। ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕਰਕੇ ਫਿਰ ਅਸੀਂ ਸਿੱਧਾ ਚੱਲ ਗਏ ਦਰਬਾਰ ਸਾਹਿਬ ਵੱਲ ਨੂੰ ਮੱਥਾ ਟੇਕਣ ਵਾਸਤੇ। ਤੇ ਇੱਥੇ ਅਸੀਂ ਜਿਹੜਾ ਨਿਸ਼ਾਨ ਸਾਹਿਬ ਬਣਿਆ ਹੋਇਆ, ਨਿਸ਼ਾਨ ਸਾਹਿਬ ਦੇ ਉੱਪਰ ਵੀ ਮੱਥਾ ਟੇਕਿਆ ਤੇ ਪਰਿਕਰਮਾ ਕੀਤੀਆਂ। ਨਿਸ਼ਾਨ ਸਾਹਿਬ ਤੇ ਪਰਿਕਰਮਾ ਕਰਨ ਤੋਂ ਬਾਅਦ ਅਸੀਂ ਸਿੱਧਾ ਦਰਬਾਰ ਸਾਹਿਬ ਦੇ ਵਿੱਚ ਐਂਟਰ ਕੀਤਾ। ਇੱਧਰਲੇ ਬੰਨੇ ਪਵਿੱਤਰ ਹੁਕਮਨਾਮਾ ਲਿਖ ਕੇ ਜਿਹੜਾ ਡੇਲੀ ਲਾਇਆ ਜਾਂਦਾ, ਲੱਗਾ ਹੋਇਆ ਸੀ। ਦਰਬਾਰ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਨਤਮਸਤਕ ਹੋਏ ਤੇ ਨਾਲ ਹੀ ਇੱਧਰ ਰਾਗੀ ਸਿੰਘਾਂ ਦਾ ਜਥਾ ਕੀਰਤਨ ਵੀ ਕਰ ਰਿਹਾ ਸੀ। ਸੋ ਅਸੀਂ ਕੁਛ ਟਾਈਮ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ। ਫਿਰ ਦਰਬਾਰ ਸਾਹਿਬ ਤੋਂ ਉੱਠ ਕੇ ਅਸੀਂ ਸਿੱਧਾ ਆ ਗਏ ਜੀ ਪਵਿੱਤਰ ਬੇਰ ਸਾਹਿਬ ਦੇ ਥੱਲੇ, ਤੇ ਬੇਰ ਸਾਹਿਬ ਦੇ ਥੱਲੇ ਬੈਠ ਕੇ ਵੀ ਅਸੀਂ 20-25 ਮਿੰਟ ਗੁਰੂ ਸਾਹਿਬ ਦਾ ਕੀਰਤਨ ਜਿਹੜਾ ਹੋ ਰਿਹਾ ਸੀ, ਅਸੀਂ ਫਿਰ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਬੇਰ ਸਾਹਿਬ ਥੱਲੇ ਵੀ ਬੈਠ ਕੇ ਕੀਰਤਨ ਸਰਵਣ ਕੀਤਾ, ਕੀਰਤਨ ਦਾ ਆਨੰਦ ਮਾਣਿਆ। ਬੇਰ ਸਾਹਿਬ ਤੇ ਮੱਥਾ ਟੇਕ ਕੇ ਅਸੀਂ ਫਿਰ ਚੱਲ ਗਏ ਪਵਿੱਤਰ ਭੋਰਾ ਸਾਹਿਬ ਦੇ ਵਿੱਚ, ਜਿੱਥੇ ਗੁਰੂ ਨਾਨਕ ਦੇਵ ਜੀ ਤਪੱਸਿਆ ਕਰਦੇ ਰਹੇ ਨੇ। ਇਹ ਭੋਰਾ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ ਤੁਸੀਂ ਵੀ। ਇੱਥੋਂ ਨਿਕਲ ਕੇ ਅਸੀਂ ਜਦੋਂ ਗਏ ਤਾਂ ਸਾਹਮਣੇ ਪਵਿੱਤਰ ਜੋਤ ਦੇਸੀ ਘਿਓ ਦੀ ਜਗਦੀ ਸੀ, ਇਹਦੇ ਵੀ ਅਸੀਂ ਦਰਸ਼ਨ ਕੀਤੇ। ਤੇ ਇੱਥੋਂ ਨਿਕਲ ਕੇ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਵਾਸਤੇ ਗਏ ਜਦੋਂ, ਤਾਂ ਉੱਥੇ ਕੋਇਲਾਂ ਬਹੁਤ ਜ਼ਿਆਦੀਆਂ ਸਨ। ਜਿਹੜਾ ਕੜਾਹ ਪ੍ਰਸ਼ਾਦ ਦਾ ਦੇਗ ਜਿਹੜੀ ਉਹ ਸੰਗਤ ਤੋਂ ਛਕਦੇ ਸਮੇਂ ਜਾਂ ਬੱਚਿਆਂ ਤੋਂ ਥੱਲੇ ਡਿੱਗ ਪੈਂਦਾ ਜ਼ਮੀਨ ਤੇ, ਉਹ ਕੋਇਲਾਂ ਆ ਕੇ ਖਾ ਰਹੀਆਂ ਸਨ ਤੇ ਵਾਰੀ-ਵਾਰੀ ਥੱਲੇ ਆ ਰਹੀਆਂ ਸਨ। ਦੇਗ ਲੈ ਕੇ ਉੱਥੋਂ ਫਿਰ ਕੜਾਹ ਪ੍ਰਸ਼ਾਦ ਦਾ ਦੇਗ ਪ੍ਰਾਪਤ ਕਰਕੇ ਅਸੀਂ ਵੀ ਦੇਗ ਬੈਠ ਕੇ ਛਕੀ। ਦੇਗ ਬਹੁਤ ਸਵਾਦ ਸੀ ਤੇ ਨੂਰ ਨੇ ਵੀ ਕਾਫੀ ਜ਼ਿਆਦਾ ਦੇਗ ਛਕੀ, ਕਿਉਂਕਿ ਨੂਰ ਨੂੰ ਦੇਗ ਬਹੁਤ ਪਸੰਦ ਆ। ਤੇ ਦੇਗ ਛਕਣ ਤੋਂ ਬਾਅਦ ਸਿੱਧਾ ਅਸੀਂ ਗਏ ਚਲੇ ਜੀ ਮਾਤਾ ਸੁਨੱਖੜੀ ਜੀ ਲੰਗਰ ਹਾਲ ਦੇ ਵਿੱਚ। ਤੇ ਇੱਥੇ ਬਾਹਰ ਸੇਵਾਦਾਰਾਂ ਵੱਲੋਂ ਸਾਨੂੰ ਥਾਲ ਤੇ ਬਰਤਨ ਬਾਟੇ ਦਿੱਤੇ ਗਏ ਤੇ ਥਾਲ ਲੈਣ ਤੋਂ ਬਾਅਦ ਅਸੀਂ ਇਸ ਤੇ ਬਾਬਾ ਜੀ ਤੋਂ ਅਚਾਰ ਦੀ ਇੱਕ ਇੱਕ ਫਾੜੀ ਪ੍ਰਾਪਤ ਕੀਤੀ ਤੇ ਸਿੱਧਾ ਲੰਗਰ ਹਾਲ ਦੇ ਵਿੱਚ ਐਂਟਰ ਕੀਤਾ, ਜਿੱਥੇ ਬੈਠ ਕੇ ਅਸੀਂ ਗੁਰੂ ਸਾਹਿਬ ਦਾ ਲੰਗਰ ਛਕਿਆ ਤੇ ਜਲ ਵੀ ਛਕਿਆ। ਤੇ ਲੰਗਰ ਦੇ ਵਿੱਚ ਚੌਲ ਬਣੇ ਹੋਏ ਸਨ, ਦਾਲ ਬਣੀ ਹੋਈ ਸੀ ਤੇ ਖੀਰ ਵੀ ਬਣੀ ਹੋਈ ਸੀ। ਸੋ ਲੰਗਰ ਛਕਣ ਤੋਂ ਬਾਅਦ ਅਸੀਂ ਬਰਤਨ ਸੇਵਾਦਾਰਾਂ ਨੂੰ ਫੜਾ ਕੇ ਜਦੋਂ ਬਾਹਰ ਨਿਕਲੇ ਤਾਂ ਬਾਹਰ ਸੰਗਤ ਸੇਵਾ ਕਰ ਰਹੀ ਸੀ ਤੇ ਇੱਧਰਲੀ ਸਾਈਡ ਤੇ ਬੀਬੀਆਂ ਬੈਠ ਕੇ ਸਬਜ਼ੀ ਪਾਣੀ ਕੱਟ ਰਹੀਆਂ ਸਨ, ਜੋ ਕਿ ਸੰਗਤ ਦੇ ਵਿੱਚ ਤਿਆਰ ਕਰਕੇ ਵਰਤਾਈਆਂ ਜਾਣੀਆਂ ਹਨ। ਤੇ ਇੱਥੋਂ ਫਿਰ ਅਸੀਂ ਚਾਹ ਵਾਲੇ ਲੰਗਰ ਦੇ ਵਿੱਚੋਂ ਹੁੰਦੇ ਹੋਏ, ਇੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਾ ਸੀ ਅੱਜ, ਜੋ ਕਿ ਅਸੀਂ ਨਹੀਂ ਛਕਿਆ। ਤੇ ਇੱਥੋਂ ਚਾਹ ਵਾਲੇ ਲੰਗਰ ਵਿੱਚ ਦੀ ਹੁੰਦੇ ਹੋਏ ਅਸੀਂ ਸਿੱਧਾ ਪਹੁੰਚ ਗਏ ਜਲ ਵਾਲੀਆਂ ਛਬੀਲਾਂ ਦੇ ਉੱਪਰ, ਜਿੱਥੇ ਕਿ ਜਲ ਵਰਤਾਇਆ ਜਾਂਦਾ ਹੈ। ਤੋ ਇੱਥੋਂ ਅਸੀਂ ਇੱਕ ਇੱਕ ਬਾਟਾ ਜਲ ਦਾ ਛਕਿਆ। ਜਲ ਛਕ ਕੇ ਅਸੀਂ ਸਿੱਧਾ ਆਹ ਜਿਹੜੇ ਗੇਟ ਰਾਹੀਂ ਪਵਿੱਤਰ ਵੇਈਂ ਨਦੀ ਦੇ ਦਰਸ਼ਨ ਕਰਨ ਵਾਸਤੇ ਵੀ ਗਏ। ਇਹ ਉਹੀ ਪਵਿੱਤਰ ਵੇਈਂ ਨਦੀ ਹੈ ਸੰਗਤ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਰੋਜ਼ਾਨਾ ਇਸ਼ਨਾਨ ਕਰਿਆ ਕਰਦੇ ਸਨ। ਤੇ ਇਸ ਪਵਿੱਤਰ ਕਾਲੀ ਵੇਈਂ ਨਦੀ ਦੇ ਅਸੀਂ ਦਰਸ਼ਨ ਕਰਨ ਤੋਂ ਬਾਅਦ ਅਸੀਂ ਵਾਪਸ ਆਪਣੀ ਗੱਡੀ ਵੱਲ ਚੱਲ ਪਏ ਤੇ ਰਸਤੇ ਦੇ ਵਿੱਚ ਹਵਾ ਦੇ ਭਰੇ ਹੋਏ ਗੁਬਾਰੇ ਭਾਈ ਵੇਚ ਰਿਹਾ ਸੀ ਤੇ ਨੂਰ ਕਹਿੰਦਾ ਕਿ ਮੈਂ ਖਿਡੌਣਾ ਲੈਣਾ ਹੈ। ਸੋ ਉਸਨੇ ਸਪਾਈਡਰਮੈਨ ਲਿਆ ਤੇ ਅਸੀਂ ਕਾਰ ਪਾਰਕਿੰਗ ਦੇ ਵਿੱਚ ਆ ਗਏ, ਜਿੱਥੇ ਆਪਣੀ ਕਾਰ ਖੜ੍ਹੀ ਹੋਈ ਸੀ। ਜੋੜੇ ਵੀ ਅਸੀਂ ਗੱਡੀ ਦੇ ਵਿੱਚ ਹੀ ਉਤਾਰ ਗਏ ਸੀ। ਜੋੜੇ ਪਾਉਣ ਤੋਂ ਬਾਅਦ ਅਸੀਂ ਕਾਰ ਦੇ ਵਿੱਚ ਬੈਠੇ ਜੀ ਤੇ ਫਿਰ ਪਿੰਡ ਵੱਲ ਨੂੰ ਚੱਲ ਪਏ। ਅਸਮਾਨ ਦਾ ਵਿਊ ਕਾਫੀ ਵਧੀਆ ਸੀ, ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲੀ ਹੋਈ ਸੀ ਤੇ ਪਰ ਬੱਦਲ ਵੀ ਅਸਮਾਨ ਦੇ ਉੱਤੇ ਸੰਘਣੇ ਛਾਏ ਹੋਏ ਸੀ। ਰਸਤੇ ਦੇ ਵਿੱਚ ਗੋਲ ਗੱਪਿਆਂ ਵਾਲੀ ਰੇਹੜੀ ਲੱਗੀ ਹੋਈ ਸੀ ਤੇ ਸਾਡਾ ਮਨ ਕੀਤਾ ਕਿ ਗੋਲ ਗੱਪੇ ਖਾਧੇ ਜਾਣ। ਸੋ ਇੱਥੋਂ ਅਸੀਂ ਸ਼ੱਕਰਗੰਜੀ ਵਾਲੇ ਗੋਲ ਗੱਪੇ ਤਿੰਨ ਤਿੰਨ ਚਾਰ ਚਾਰ ਖਾਧੇ ਤੇ ਗੋਲ ਗੱਪੇ ਖਾਣ ਤੋਂ ਬਾਅਦ ਅਸੀਂ ਫੇਰ ਆਪਣੀ ਗੱਡੀ ਦੇ ਵਿੱਚ ਬੈਠ ਕੇ ਘਰ ਵੱਲ ਨੂੰ ਆ ਗਏ। ਆਉਂਦਿਆਂ ਸਾਡੀ ਗੱਡੀ ਦੇ ਅੱਗੇ ਇੱਕ ਮੋਟਰਸਾਈਕਲ ਵਾਲੇ ਰੇਹੜੇ ਦੇ ਉੱਪਰ ਦੋ ਨਿੱਕੇ ਨਿੱਕੇ ਮੋਟਰਸਾਈਕਲ ਭਾਈ ਲੱਦ ਕੇ ਲਿਜਾ ਰਿਹਾ ਸੀ, ਜਿਨ੍ਹਾਂ ਨੂੰ ਦੇਖ ਕੇ ਨੂਰ ਵੀ ਜਿੱਦ ਕਰਨ ਲੱਗੀ ਕਿ ਮੈਂ ਵੀ ਇਹ ਮੋਟਰਸਾਈਕਲ ਲੈਣਾ। ਸੋ ਅਸੀਂ ਉਹਨੂੰ ਲਾਰੇ ਲੂਰੇ ਲਾ ਕੇ ਮਸਾਂ ਘਰੇ ਲੈ ਕੇ ਆਂਦਾ।